ਨਵੇਂ ਨਮੂਨੇ ਹਾਜ਼ਰ।
तो चलिए शुरू करते हैं।
ਪੰਪ ਵੀ ਬੜੀ ਕੁੱਤੀ ਚੀਜ਼ ਆ। ਸਾਲਿਆ ਸੌਖਾ ਹੁਣ, ਇੱਕ ਵੀਡੀਓ ਹੋਰ ਪਾਈਂ, ਦੱਸੀਂ ਕੀ ਕੀ ਟੁੱਟਾ। ਜਾਂ ਇਹ ਮਰ ਜੇ ਜਾਂ ਏਜੰਟ ਮਰ ਜੇ ਜਿਹਨੇ ਇਹਨੂੰ ਭੇਜਿਆ। ਛਾਤੀ 'ਚ ਲੱਤਾਂ ਖਾ ਕੇ ਹਟੂਗਾ। ਵੀਰ, ਜਿਹੜਾ ਤੇਰੀ ਵੀਡੀਓ ਬਣਾਉਂਦਾ, ਚਾਰ ਪੰਜ ਉਹਦੇ ਵੀ ਛੱਡ। ਯਾਰ, ਜੇ ਕਿਸੇ ਨੂੰ ਚੰਗਾ ਨਹੀਂ ਨਾ ਬੋਲ ਸਕਦੇ ਤਾਂ ਗਾਲਾਂ ਜ਼ਰੂਰ ਕੱਢ ਦਿਆ ਕਰੋ। ਅਸੀਂ ਭੈਣ ਚੋ ਐਵੇਂ ਮਿੱਟੀ 'ਚ ਖੇਡੀ ਗਏ। ਅਸੀਂ ਇਸ ਉਮਰ 'ਚ ਭੁਜੀਏ ਪਿੱਛੇ ਚਵਲਾਂ ਖਾਂਦੇ ਰਹੇ ਹਾਂ। ਜ਼ੋਰ ਦਾ ਕੁੜੀ ਹਵਾ ਹੋਰ ਪਾਸੇ ਲਾਈ ਜਾਂਦਾ। ਚਾਹ ਪੀਂਦਾ ਸੀ, ਸਾਰੀ ਸਾਲੇ ਨੇ ਨੱਕ 'ਚੋਂ ਕਢਾਤੀ। ਸੁਣਦੇ ਸੀ ਡੈਣ ਹੁੰਦੀ, ਅੱਜ ਦੇਖ ਵੀ ਲਈ। ਆਟਾ ਲੱਗਦਾ ਅੱਖਾਂ 'ਚ ਪੈ ਗਿਆ, ਦੁਰ ਫਿੱਟੇ ਮੂੰਹ ਤੇਰੇ। ਇਹ ਪਵਾ ਕੇ ਛੱਡੂ ਮਾਤਾ ਦਾ ਭੋਗ। ਇਹ ਕੁੜੀ ਹਵਾ 24 ਘੰਟੇ ਬੇਬੇ ਦੀ ਮਧਾਣੀ ਬਣਾਈ ਰੱਖਦਾ। ਹਰਾਮ ਜ਼ਾਦਾ ਨਾ ਹੋਵੇ ਤਾਂ।
ਤੈਨੂੰ ਕੀ ਲੋੜ ਸੀ ਖਸਮਾਂ ਨੂੰ ਖਾਣਿਆ ਕਿ ਆਪਣੇ ਉਹ
ਹਟੀ ਨਾ ਜਦੋਂ ਤੱਕ ਫੇਫੜਿਆਂ ਨੂੰ ਸੇਕ ਨਹੀਂ ਲੱਗਦਾ। ਹੜ੍ਹਾਂ 'ਚ ਇੰਨਾ ਕੁਝ ਰੁੜ੍ਹ ਗਿਆ, ਇਹ ਗੰਦ ਨਹੀਂ ਰੁੜ੍ਹਿਆ।
ਤੇਰੇ ਕੋਲ ਆਉਣ ਤੋਂ ਚੰਗਾ ਗੁਰੀ ਆਪ ਹੀ ਬਿਜਲੀ ਨੂੰ ਹੱਥ ਲਾ ਲੇ। ਇੱਕ ਤਾਰ ਨਾਸਾਂ 'ਚ ਲਾ ਕੇ ਦੂਜੀ ਪਲੱਗ 'ਚ ਲਾ ਕੇ ਬਟਨ ਦੱਬ ਦੇ। ਕੋਚ ਸਾਹਿਬ ਛਾਤੀ 'ਚ ਲੱਤਾਂ ਖਾਂਦੇ ਹੋਏ ਆ ਥੂ ਕੋਚ ਸਾਹਿਬ। ਚੱਲ ਸੇਵਕਾ ਚੱਲੀਏ, ਇੱਥੇ ਤਾਂ ਕੰਮ ਗੋਹੇ ਗੋਹੀ ਹੋਇਆ ਪਿਆ ਵਾ।
कैसा लगा मेरा मजाक?
ਪਾਪਾ ਦੀ ਪਰੀ ਹਵਾ 'ਚ ਉੱਡਦੀ ਹੋਈ।
मैं गाली नहीं दे सकता।
नहीं, गाली नहीं देना।
फैमिली देखती है, वरना मैं ऐसे।
ਯਾਰ ਇੱਕ ਵੀਡੀਓ ਹੋਰ ਪਾਇਓ, ਦੱਸਿਓ ਕੀ ਕੀ ਟੁੱਟਾ। ਵੀਡੀਓ ਕਿਵੇਂ ਦੀ ਲੱਗੀ ਕਮੈਂਟ 'ਚ ਦੱਸ ਕੇ ਤੇ ਸਬਸਕ੍ਰਾਈਬ ਕਰਕੇ ਜਾਇਓ ਤੇ ਆਪਣੇ ਬੱਲੂ ਦਾ ਭੰਗੜਾ ਵੇਖ ਕੇ ਜਾਇਓ।
अभी मजा आएगा ना भिड़ू।